ਅੱਜ ਕੱਲ੍ਹ ਨਾ ਇੱਕ ਨਵੀਂ ਖੇਡ ਚੱਲੀ ਹੈ, ਇਹ ਬੜੀ ਪੁਰਾਣੀ ਹੈ ਵੈਸੇ ਤਾਂ, ਮੈਂ ਤੁਹਾਨੂੰ ਕੇਵਲ ਉਦਾਹਰਨ ਮਾਤਰ ਗੱਲ ਸਮਝਾ ਰਿਹਾ, ਔਰ ਉਹਦੇ ਚੋਂ ਇੱਕ ਗੱਲ ਸਮਝ ਦੇ ਵਿੱਚ ਆਊਗੀ ਵੀ ਮਾਇਆ ਵਾਲੀ ਖੇਡ ਹੁੰਦੀ ਕੀ ਹੈ। ਔਰ ਇਸ ਸਾਰੇ ਕਾਸੇ ਦੇ ਅੰਦਰ ਅਸਲ 'ਚ ਕਸੂਰ ਸਾਡਾ ਹੀ ਹੁੰਦਾ ਹੈ। ਬਾਅਦ 'ਚ ਅਸੀਂ ਰੋਂਦੇ ਹਾਂ, ਬਾਅਦ 'ਚ ਅਸੀਂ ਇਨਸਾਫ ਦੀਆਂ ਮੰਗਾਂ ਕਰਦੇ ਹਾਂ, ਫਿਰ ਕਿੱਥੇ ਮਿਲਦੇ ਆ? ਕਹਿੰਦੇ ਜੀ ਇੱਕ ਪਿੰਡ ਦੇ ਅੰਦਰ ਇੱਕ ਸ਼ਾਹੂਕਾਰ ਵਪਾਰੀ ਆਇਆ। ਉਹਨੇ ਪਿੰਡ ਦੇ ਵਿੱਚ ਕੁਰਸੀ ਡਾਹ ਕੇ ਤੇ ਅਨਾਉਂਸ ਕਰਵਾਇਆ ਕਿ ਭਾਈ ਸਾਡੀ ਕੰਪਨੀ ਨੂੰ ਬਾਂਦਰਾਂ ਦੀ ਲੋੜ ਹੈ, ਸੋ ਜਿਹੜਾ ਵੀ ਕੋਈ ਬੰਦਾ ਸਾਨੂੰ ਬਾਂਦਰ ਲਿਆ ਕੇ ਦੇਵੇਗਾ ਉਹਨੂੰ ਅਸੀਂ ਹਜ਼ਾਰ ਰੁਪਈਆ ਦਿਆਂਗੇ। ਪਿੰਡ ਦੇ ਲੋਕ ਬੜੇ ਖੁਸ਼ ਹੋਏ, ਕਿਆ ਬਾਤ ਹੈ, ਸਾਨੂੰ ਤਾਂ ਰੋਜ਼ਗਾਰ ਮਿਲ ਗਿਆ ਘਰੇ ਬੈਠਿਆਂ ਬਿਠਾਇਆਂ ਨੂੰ। ਪਿੰਡ ਦੇ ਲੋਕਾਂ ਨੇ ਬੜੀਆਂ ਤਰਤੀਬਾਂ ਲਾਈਆਂ, ਜਾਲ ਬਣਾਏ। ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਿਸਾ, ਛੁੱਟਣ ਦੇ ਲਈ ਬੜਾ ਡਰ ਲੱਗਿਆ, ਮਨ ਬੌਰਾ ਰੇ ਨਾਚਿਓ ਘਰ ਘਰ ਬਾਰ। ਹੁਣ ਇਹਨਾਂ ਨੇ ਕੀ ਕੀਤਾ, ਪਿੰਡਾਂ ਵਾਲਿਆਂ ਨੇ ਪਹਾੜਾਂ ਦੇ ਵਿੱਚ ਟੋਆ ਪੱਟ ਕੇ ਉਹਦੇ 'ਚ ਕੁੱਜੀ ਰੱਖੀ, ਕੁੱਜੀ ਨੂੰ ਚੰਗੇ ਤਰੀਕੇ ਨਾਲ ਬੰਦ ਕਰਤਾ, ਬਸ ਉਹਦਾ ਮੂੰਹ ਖੁੱਲ੍ਹਾ ਆ, ਉਹ ਕੁੱਜੀ ਨਿਕਲ ਨਹੀਂ ਸਕਦੀ। ਉਹਨਾਂ ਕੁੱਜੀਆਂ ਦਾ ਮੂੰਹ ਇੰਨਾ ਕੁ ਹੈ ਵੀ ਉਹਦੇ 'ਚ ਹੱਥ ਐਂ ਕਰਕੇ ਪੈ ਸਕਦਾ ਸਿੱਧਾ, ਉਹਦੇ 'ਚ ਛੋਲੇ ਰੱਖਤੇ। ਬਾਂਦਰ ਨੇ ਵਿੱਚ ਹੱਥ ਪਾਇਆ, ਹੱਥ ਪਾ ਕੇ ਉਹਨੇ ਛੋਲਿਆਂ ਦੀ ਮੁੱਠੀ ਭਰੀ। ਹੁਣ ਜਦੋਂ ਮੁੱਠੀ ਭਰ ਕੇ ਹੱਥ ਬਾਹਰ ਕੱਢ ਰਿਹਾ, ਹੱਥ ਨਿਕਲ ਨਹੀਂ ਰਿਹਾ ਕਿਉਂਕਿ ਮੁੱਠੀ ਫੁੱਲ ਗਈ ਹੈ। ਤੇ ਬਾਂਦਰ ਦੀ ਕਮਾਲ ਦੇਖੋ, ਦਿਖ ਵੀ ਰਿਹਾ ਸਾਹਮਣੇ ਉਹਦੀ ਸ਼ਿਕਾਰੀ ਫੜਨ ਆ ਰਿਹਾ ਹੈ। ਬਾਂਦਰ ਛੋਲਿਆਂ ਦੀ ਮੁੱਠੀ, ਜਿਹੜੇ ਮੁੱਠੀ ਦੇ ਵਿੱਚ ਛੋਲੇ ਫੜੇ ਨੇ, ਉਹ ਛੋਲੇ ਨਹੀਂ ਛੱਡਦਾ, ਉਹ ਫੜਿਆ ਜਾਏਗਾ। ਛੂਟਨ ਕੋ ਸਹਿਸਾ ਪਰਿਓ ਮਨ ਬੌਰਾ ਰੇ, ਛੁੱਟਣ ਦਾ ਡਰ ਤਾਂ ਬਹੁਤ ਹੈ ਵੀ ਮੈਂ ਛੁੱਟ ਜਾਵਾਂ, ਬਚ ਜਾਵਾਂ, ਪਰ ਛੋਲੇ ਨਹੀਂ ਛੱਡਦਾ। ਇਹ ਹੈ ਮਾਇਆ ਵਾਲੀ ਪਕੜ। ਨਾਚੇ ਉਹ ਘਰ ਘਰ ਬਾਹਰ। ਤੇ ਨਤੀਜਾ ਕੀ ਹੋਇਆ? ਮੁੜ ਕੇ ਇਹਨਾਂ ਛੋਲਿਆਂ ਦੇ ਚੱਕਰ ਦੇ ਵਿੱਚ ਤਾਂ ਜ਼ਿੰਦਗੀ ਮਦਾਰੀ ਦਾ ਬਾਂਦਰ ਬਣ ਕੇ ਘਰ ਘਰ ਨੱਚਣਾ ਪੈ ਗਿਆ। ਪਿੰਡਾਂ ਪਿੰਡਾਂ 'ਚ, ਗਲੀਆਂ ਮੁਹੱਲਿਆਂ 'ਚ ਨੱਚ ਨੱਚ ਕੇ ਆਪ ਢੋਲੀ ਭਰ ਕੇ ਆਪ ਦੇ ਮਾਲਕ ਨੂੰ ਛੋਲੇ ਇਕੱਠੇ ਕਰਕੇ ਦੇਗਾ ਤਾਂ ਮੁੱਠੀ ਕੁ ਛੋਲੇ ਖਾਣ ਨੂੰ ਮਿਲਣੇ। ਤੇ ਉਹ ਨੱਚਣ ਦੀ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕੁੱਟ-ਕੁੱਟ ਕੇ ਮਦਾਰੀ ਵੱਲੋਂ। ਖੈਰ ਮੈਂ ਇਹ ਗੱਲ ਨਹੀਂ ਕਰ ਰਿਹਾ, ਵਪਾਰੀ ਦੀ ਗੱਲ ਹੋ ਰਹੀ ਹੈ। ਪਿੰਡ ਵਾਲਿਆਂ ਨੇ ਜਾਲ ਪਸਾਰ ਕੇ ਆ ਕੁੱਜੀਆਂ ਲਾ ਕੇ ਹੋਰ ਕਈ ਢੰਗਾਂ ਨਾਲ ਬਾਂਦਰ ਫੜੇ ਤੇ ਹਜ਼ਾਰ ਹਜ਼ਾਰ ਰੁਪਈਏ ਦੇ ਵਪਾਰੀ ਨੂੰ ਵੇਚਦੇ।
ਕਈ ਦਿਨਾਂ ਤੱਕ ਸਿਲਸਿਲਾ ਚੱਲਿਆ। ਜੰਗਲ ਦੇ ਜੰਗਲ, ਪਿੰਡਾਂ ਵਾਲੇ ਲੋਕ ਦੂਰ ਦੁਰਾਡੇ ਇਲਾਕਿਆਂ ਤੋਂ ਵੀ ਬਾਂਦਰ ਲੱਭ ਲੱਭ ਕੇ ਲਿਆਉਣ ਲੱਗ ਪਏ। ਗਰੁੱਪ ਬਣਾ ਲਏ। ਇਹਨਾਂ ਗਰੁੱਪਾਂ ਦੇ ਵਿੱਚ ਸੂਹ ਦੇਣ ਲੱਗ ਪਏ ਵੀ ਉੱਥੇ ਬਾਂਦਰ ਦੇਖੇ ਸੀ ਸਵੇਰੇ, ਰਾਤ ਨੂੰ ਉੱਥੇ ਬਾਂਦਰ ਦੇਖੇ ਸੀ। ਥੋੜ੍ਹਾ ਕੁ ਚਿਰ ਤਾਂ ਇਹ ਕੰਮ ਚੱਲਿਆ, ਮੁੜ ਕੇ ਢਿੱਲਾ ਮੱਠਾ ਪੈ ਗਿਆ। ਨੇੜਲੇ ਸਾਰੇ ਬਾਂਦਰ ਫੜੇ ਜਾ ਚੁੱਕੇ ਨੇ, ਦੂਰ ਦੁਰਾਡੇ ਦੇ ਬਾਂਦਰ ਹਜ਼ਾਰ ਰੁਪਈਏ ਦੀ ਖਾਤਰ ਕੌਣ ਫੜਨ ਜਾਵੇ। ਵਪਾਰੀ ਨੇ ਬਾਂਦਰ ਪਿੱਛੇ ਦੋ ਹਜ਼ਾਰ ਰੁਪਈਆ ਕੀਮਤ ਲਾਤੀ ਵੀ ਮੈਨੂੰ ਬਾਂਦਰ ਬੜੇ ਜ਼ਰੂਰੀ ਚਾਹੀਦੇ ਆ, ਹੁਣ ਭਾਵੇਂ ਮੈਨੂੰ ਦੋ ਹਜ਼ਾਰ ਦਾ ਬਾਂਦਰ ਮਿਲੇ ਪਰ ਮੈਨੂੰ ਲਿਆ ਕੇ ਦਿਓ। ਲੋਕਾਂ 'ਚ ਫੇਰ ਉਤਸ਼ਾਹ ਪੈਦਾ ਹੋ ਗਿਆ ਵੀ ਚਲੋ ਮਿਹਨਤਾਨਾ ਤੇ ਖਰਚਾ ਪਾਣੀ ਕੱਢ ਕੇ ਗੱਡੀ ਦਾ ਤੇਲ ਪਾਣੀ, ਜੇ ਹਜ਼ਾਰ ਰੁਪਈਆ ਖਰਚਾ ਆ ਵੀ ਗਿਆ ਤੇ ਸਾਨੂੰ ਫਿਰ ਵੀ ਹਜ਼ਾਰ ਰੁਪਈਆ ਬਚੂਗਾ, ਹੁਣ ਠੀਕ ਹੈ। ਉਹਨਾਂ ਨੇ ਫੇਰ ਰੱਜਵੇਂ ਬਾਂਦਰ ਲਿਆ ਕੇ ਤੇ ਵਪਾਰੀ ਨੂੰ ਫੜਾਏ। ਤੇ ਵਪਾਰੀ ਉੱਥੋਂ ਲੰਘ ਗਿਆ ਤੇ ਜਾਂਦਾ ਜਾਂਦਾ ਕਹਿ ਗਿਆ ਵੀ ਹਜੇ ਇਹ ਨਾ ਸੋਚੋ ਵੀ ਮੇਰੀ ਲੋੜ ਪੂਰੀ ਹੋ ਗਈ ਹੈ, ਮੈਨੂੰ ਹੋਰ ਬਾਂਦਰ ਚਾਹੀਦੇ ਨੇ। ਤੇ ਇਹ ਗੱਲ ਕਹਿ ਕੇ ਵਪਾਰੀ ਲੰਘ ਗਿਆ। ਮਗਰੋਂ ਦੀ ਇੱਕ ਹੋਰ ਵਪਾਰੀ ਆਇਆ, ਉਹ ਇੰਨੇ ਸਾਰੇ ਬਾਂਦਰ ਲੈ ਕੇ ਆਇਆ ਤੇ ਉਹਨੇ ਪਿੰਡ ਵਾਲਿਆਂ ਨੂੰ ਕਿਹਾ ਆ ਕੇ ਬਾਂਦਰ ਲੈ ਲਓ, ਬਾਂਦਰ ਲੈ ਲਓ, ਪੰਜ ਹਜ਼ਾਰ ਦਾ ਬਾਂਦਰ ਲੈ ਲਓ। ਪਿੰਡ ਵਾਲੇ ਕਹਿੰਦੇ ਅਸੀਂ ਕਮਲੇ ਹਾਂ, ਦੋ ਦੋ ਹਜ਼ਾਰ ਨੂੰ, ਹਜ਼ਾਰ ਹਜ਼ਾਰ ਨੂੰ ਅਸੀਂ ਰੱਜ ਕੇ ਬਾਂਦਰ ਵੇਚੇ ਆ, ਅਸੀਂ ਪੰਜ ਹਜ਼ਾਰ ਨੂੰ ਕਿਉਂ ਲਈਏ? ਵਪਾਰੀ ਕਹਿੰਦਾ ਪੰਜ ਹਜ਼ਾਰ ਨੂੰ ਤਾਂ ਕਰਕੇ ਲਈਏ ਕਿਉਂਕਿ ਇਹਨਾਂ ਬਾਂਦਰਾਂ ਦੀ ਕੀਮਤ ਵਧਣ ਵਾਲੀ ਹੈ। ਜਿਹੜਾ ਸ਼ਾਹੂਕਾਰ, ਜਿਹੜਾ ਵਪਾਰੀ ਤੁਹਾਡੇ ਕੋਲੋਂ ਬਾਂਦਰ ਲੈ ਕੇ ਗਿਆ ਨਾ ਦੋ ਦੋ ਹਜ਼ਾਰ ਨੂੰ, ਉਹਨੂੰ ਹੋਰ ਬਾਂਦਰਾਂ ਦੀ ਲੋੜ ਹੈ ਤੇ ਉਹਨੂੰ ਹੋਰ ਬਾਂਦਰ ਕਿਤੋਂ ਮਿਲ ਨਹੀਂ ਰਹੇ। ਉਹਨੇ ਬੜਾ ਵੱਡਾ ਸਰਕਸ ਬਣਾਉਣਾ, ਬੜਾ ਵੱਡਾ ਉਹਨੇ ਕੋਈ ਸਿਸਟਮ ਕ੍ਰੀਏਟ ਕਰਨਾ ਹੈ, ਉਹਦੇ 'ਚ ਬਹੁਤ ਸਾਰੇ ਵੱਡੇ ਵੱਡੇ ਲੋਕਾਂ ਦੇ ਪੈਸੇ ਲੱਗੇ ਹੈ। ਉਹ ਕਹਿੰਦੇ ਭਾਵੇਂ ਜਿੰਨਾ ਮਰਜ਼ੀ ਮਹਿੰਗਾ ਬਾਂਦਰ ਮਿਲੇ ਪਰ ਬਾਂਦਰ ਲੈ ਕੇ ਆਓ। ਇਸ ਕਰਕੇ ਇਹ ਬਾਂਦਰ ਆਉਣ ਵਾਲੇ ਸਮੇਂ 'ਚ ਜਦੋਂ ਵਪਾਰੀ ਦੁਬਾਰਾ ਆਏਗਾ ਨਾ ਤਾਂ ਘੱਟੋ ਘੱਟ ਅੱਠ ਹਜ਼ਾਰ ਦਸ ਹਜ਼ਾਰ ਦਾ ਇੱਕ ਬਾਂਦਰ ਵਿਕੇਗਾ। ਪਿੰਡ ਵਾਲੇ ਲੋਕ ਕਹਿੰਦੇ ਅੱਛਾ ਐਦਾਂ ਲੈ ਵੀ। ਪਿੰਡਾਂ ਵਾਲਿਆਂ ਨੇ ਗੱਲਾਂ ਦੇ ਵਿੱਚ ਆ ਕੇ ਭਰੋਸਾ ਕਰ ਲਿਆ। ਤੁਸੀਂ ਇਹ ਬਾਂਦਰ ਕੱਲਾ ਕੱਲਾ ਵੇਚੋਗੇ ਤੇ ਮੂੰਹ ਮੰਗੀ ਕੀਮਤ ਮੰਗ ਸਕਦੇ ਹੋ। ਪਿੰਡਾਂ ਵਾਲੇ ਲੋਕਾਂ ਨੇ ਬੜਾ ਖੁਸ਼ੀ ਜ਼ਾਹਰ ਕੀਤੀ ਤੇ ਉਹਨਾਂ ਨੇ ਆਪ ਦੀ ਜਿੰਨੀ ਸੇਵਿੰਗ ਰੱਖੀ ਸੀ, ਜਨਾਨੀਆਂ ਨੇ ਘਰਾਂ ਦੀਆਂ ਢੋਲੀਆਂ 'ਚ, ਆਟੇ ਵਾਲੀਆਂ ਢੋਲੀਆਂ 'ਚ, ਦਾਲ ਚੀਨੀ ਵਾਲੇ ਭਾਂਡਿਆਂ 'ਚ ਜਿੰਨੇ ਕੁ ਰੁਪਈਏ ਸੀ ਸਾਰੇ ਕੱਢ ਲਏ। ਬੰਦਿਆਂ ਨੇ ਜਿੰਨੇ ਕੁ ਪੈਸੇ ਆਪਦੇ ਝੋਲੀਆਂ ਝਾਲੀਆਂ 'ਚ, ਕੰਧਾਂ ਦੇ ਵਿੱਚ, ਹੋਰ ਕਈ ਥਾਵਾਂ 'ਤੇ ਲੁਕੋ ਕੇ ਜਮ੍ਹਾਂ ਪੂੰਜੀ ਕੱਢ ਕੇ ਰੱਖੀ ਸੀ, ਸਭ ਨੇ ਕੱਢ ਲਈ। ਕਿਸੇ ਨੇ ਤੀਹ ਹਜ਼ਾਰ, ਕਿਸੇ ਨੇ ਚਾਲੀ, ਕਿਸੇ ਨੇ ਪੰਤਾਲੀ, ਕਿਸੇ ਕੋਲ ਦਸ ਪੰਦਰਾਂ ਹਜ਼ਾਰ, ਪੱਚੀ ਹਜ਼ਾਰ ਹੈ। ਸਾਰੇ ਪਿੰਡ ਨੇ ਪੰਜ ਪੰਜ ਹਜ਼ਾਰ ਨੂੰ ਬਾਂਦਰ ਖਰੀਦ ਲਏ। ਵੱਡਿਆਂ ਸ਼ਾਹੂਕਾਰਾਂ ਨੇ, ਪਿੰਡਾਂ ਦਿਆਂ ਨੇ, ਸਰਪੰਚਾਂ ਨੇ, ਉਹਨਾਂ ਕੋਲ ਲੱਖ ਲੱਖ, ਦੋ ਦੋ ਲੱਖ ਹੈ ਤੇ ਉਹਨਾਂ ਨੇ ਉਹਨਾਂ ਦੇ ਬਾਂਦਰ ਖਰੀਦ ਲਏ ਵੀ ਦੁੱਗਣਾ ਮੁਨਾਫਾ ਖੱਟਾਂਗੇ, ਘੱਟੋ ਘੱਟ ਅੱਠ ਹਜ਼ਾਰ ਦਾ ਤਾਂ ਵੱਟ ਤੇ ਹੈ ਨਾ, ਜੇ ਰਲ ਕੇ ਕੀਮਤ ਲਾਵਾਂਗੇ ਤਾਂ ਦਸ ਹਜ਼ਾਰ ਦਾ ਵੀ ਹੋ ਜਾਏਗਾ।
ਪੰਜ ਪੰਜ ਹਜ਼ਾਰ ਦੇ ਬਾਂਦਰ ਖਰੀਦ ਲਏ, ਪਰ ਮੁੜ ਕੇ ਕਿਹੜਾ ਵਪਾਰੀ ਬਾਂਦਰ ਲੈਣ ਆਵੇ? ਕਿਉਂਕਿ ਜਿਹੜਾ ਪੰਜ ਹਜ਼ਾਰ ਦਾ ਬਾਂਦਰ ਵਿਕਿਆ ਹੈ ਨਾ, ਇਹ ਉਸੇ ਵਪਾਰੀ ਦੇ ਬੰਦੇ ਨੇ ਬਾਂਦਰ ਵੇਚਿਆ ਜਿਹਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦੇ ਖਰੀਦੇ ਸਨ। ਸਮਝ ਰਹੇ ਹੋ ਗੱਲ ਕੀ ਹੋ ਰਹੀ ਹੈ? ਖੇਡ ਇੱਥੇ ਇਹ ਹੈ ਕਿ ਸ਼ਿਕਾਰੀ ਹਰ ਤਰੀਕੇ ਨਾਲ ਜਾਲ ਪਸਾਰੇਗਾ। ਜਦੋਂ ਠੱਗੇ ਗਏ, ਜਦੋਂ ਲੁੱਟੇ ਗਏ, ਫਿਰ ਤੁਸੀਂ ਦੁਨੀਆ ਭਰ ਦੇ ਜਿੱਡੇ ਮਰਜ਼ੀ ਦਰਵਾਜ਼ੇ ਖੜਖਟਾ ਲਓ, ਸਾਨੂੰ ਇਨਸਾਫ ਚਾਹੀਦਾ। ਬਹੁਤ ਘੱਟ ਬੰਦਿਆਂ ਨੂੰ ਇਨਸਾਫ ਮਿਲੇਗਾ। ਉਹ ਸ਼ਾਹੂਕਾਰ ਬੰਦੇ ਨੇ ਜਿਹਨੇ ਇੰਨਾ ਮੁਨਾਫਾ ਖੱਟਿਆ ਹੈ ਨਾ, ਉਹ ਫਿਰ ਕਾਜ਼ੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਭਾਵ ਜਿਹੜੇ ਕਾਜ਼ੀ ਨੇ ਉਹ ਉਹਨਾਂ ਵੇਲਿਆਂ ਦੇ ਵਿੱਚ ਉਹ ਇਨਸਾਫ ਦਿਵਾਉਣ ਵਾਲੇ ਜੱਜ ਨੇ, ਤੇ ਜੱਜ ਤਾਂ ਆਪ ਹੀ ਰਿਸ਼ਵਤ ਲੈ ਕੇ ਬੈਠਾ ਤੇ ਉਹਨੇ ਸ਼ਰ੍ਹਾ ਜੋ ਕਾਨੂੰਨ ਹੈ ਉਹਨਾਂ ਦਾ, ਉਹਦੇ ਅਰਥ ਉਹਨਾਂ ਨੇ ਆਪ ਦੇ ਮੁਤਾਬਕ ਕਰਤੇ। ਤੇ ਇਹੀ ਖੇਡ ਸਾਡੇ ਨਾਲ ਵਾਪਰਦੀ ਹੈ ਕਿ ਜਿਨ੍ਹਾਂ ਦੇ ਕੋਲ ਜਾ ਕੇ ਰਿਪੋਰਟਾਂ ਲਿਖਾਣੀਆਂ, ਉਹ ਪਹਿਲਾਂ ਹੀ ਰੱਜੇ ਬੈਠੇ ਹੁੰਦੇ ਨੇ ਜੇਬਾਂ ਨਾਲ, ਉਹਨਾਂ ਨੇ ਕੀ ਰਿਪੋਰਟ ਲਿਖਣੀ ਹੈ? ਉਹ ਟਾਵਾਂ ਟੋਲ ਬਹਾਨੇ ਆਨਾਕਾਨੀ ਕਰਦੇ ਵੀ ਨਹੀਂ ਨਹੀਂ ਹੁਣ ਤਾਂ ਨਹੀਂ ਜੀ, ਹੁਣ ਕਿੱਥੇ ਲੱਭਾਂਗੇ ਜੀ, ਤੁਸੀਂ ਇਹ ਗਲਤੀਆਂ ਕੀਤੀਆਂ ਕਿਉਂ? ਮੇਰੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਪਸ਼ਟ ਫਰਮਾਨ ਬਖਸ਼ਿਸ਼ ਕੀਤੇ। ਦੋ ਫਰਮਾਨ ਧਿਆਨ ਨਾਲ ਚੇਤਾ ਰੱਖਿਓ। ਇੱਕ ਹੈ ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਹਿਰਨ, ਮੱਛੀ, ਪਤੰਗਾ, ਭੋਰਾ ਤੇ ਹਾਥੀ, ਇਹਨਾਂ 'ਚ ਇੱਕ ਇੱਕ ਔਗਣ ਹੈ ਔਰ ਆਪਣੇ ਇੱਕ ਔਗਣ ਦੇ ਕਰਕੇ ਉਹ ਜੀਵਨ 'ਚ ਦੁੱਖ ਝੱਲਦੇ ਆ, ਨੁਕਸਾਨ ਠੱਲਦੇ ਆ। ਮਿਰਗ ਦੇ ਅੰਦਰ ਸੁਣਨ ਦਾ ਚਸਕਾ ਏ, ਸ਼ਿਕਾਰੀ ਘੰਡਾ ਹੇੜਾ ਸਾਜ਼ ਵਜਾ ਕੇ ਸ਼ਿਕਾਰ ਕਰਦਾ ਹੈ, ਤੀਰ ਮਾਰਦਾ ਆ ਪਹਿਲਾਂ ਉਹਨਾਂ ਨੂੰ ਇਕੱਠਾ ਕਰਕੇ। ਮੱਛੀ 'ਚ ਖਾਣ ਦਾ ਚਸਕਾ ਹੈ, ਅੱਜ ਤੱਕ ਮੁੱਢ ਕਦੀਮਾਂ ਤੋਂ ਸੁ ਚੱਲਦਾ ਆ ਰਿਹਾ ਬੰਦਿਆਂ ਦੇ ਵਿੱਚ ਜਿਹੜੇ ਸਮੁੰਦਰਾਂ ਦੇ ਕੰਢੇ ਤੇ ਰਹਿੰਦੇ ਨੇ, ਉਹ ਕੁੰਡੀ ਦੇ ਅੰਦਰ ਮਾਸ ਦਾ ਟੋਟਾ ਫਸਾ ਕੇ ਤੇ ਮੱਛੀਆਂ ਫੜ ਲੈਂਦੇ ਆ। ਭੋਰੇ ਨੂੰ ਸੁੰਘਣ ਦਾ ਚਸਕਾ ਹੈ, ਉਹ ਫੁੱਲ 'ਚ ਕੈਦ ਹੋ ਕੇ ਮਰ ਜਾਂਦਾ ਹੈ ਰਾਤ ਨੂੰ, ਜਦੋਂ ਕਮਲ ਆਪ ਦੀਆਂ ਪੱਤੀਆਂ ਨੂੰ ਬੰਦ ਕਰ ਲੈਂਦਾ ਹੈ। ਪਤੰਗੇ ਨੂੰ ਵੇਖਣ ਦਾ ਚਸਕਾ ਹੈ, ਉਹ ਲੋ ਦੇ ਵਿੱਚ ਬਲ ਕੇ ਸੁਆਹ ਹੋ ਜਾਂਦਾ ਹੈ। ਹਾਥੀ ਨੂੰ ਕਾਮ ਦਾ ਚਸਕਾ ਹੈ, ਬੰਦਿਆਂ ਨੇ ਇਹਨਾਂ ਹਾਥੀਆਂ ਨੂੰ ਵੀ ਕਾਲ ਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼ ਕਾਮ ਸਵੈ ਗੱਜ ਬਸ ਪਰਿਓ ਮਨ ਬੌਰਾ ਰੇ, ਅੰਕਸ਼ ਸਹਿਓ ਸੀਸ ਵਿਖੈ ਬਾਚ ਹਰ ਰਾਚ ਸਮਝ ਮਨ ਬੌਰਾ ਰੇ। ਮੇਰੇ ਪਾਤਸ਼ਾਹ ਆਖਦੇ ਨੇ ਐਵੇਂ ਮਾਇਆ ਜਾਲ ਪਸਾਰਦੀ ਹੈ ਜਿਵੇਂ ਬੰਦੇ ਨੇ ਹਾਥੀ ਦੇ ਲਈ ਨਕਲੀ ਦੀ ਹਥਣੀ ਬਣਾ ਕੇ ਜਾਲ ਬਣਾਇਆ ਤੇ ਹਾਥੀ ਟੋਏ 'ਚ ਡਿੱਗਦਾ, ਕਿਉਂਕਿ ਟੋਆ ਭਰ ਕੇ ਪੱਤਿਆਂ ਪੁੱਤਿਆਂ ਨਾਲ ਤੇ ਉਹਦੇ ਉੱਪਰ ਨਕਲੀ ਦੀ ਕਾਗਜ਼ ਦੀ ਹਥਣੀ ਆ। ਹੁਣ ਹਥਣੀ ਹਲਕੀ ਹੈ ਕਿਉਂਕਿ ਕਾਗਜ਼ ਦੀ, ਹਾਥੀ ਭਾਰਾ ਹੈ, ਡਿੱਗ ਜਾਂਦਾ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਭਰਿੰਗ ਪਤੰਗ ਕੁੰਚਰ ਅਰ ਮੀਨਾ, ਮਿਰਗ ਮਰੈ ਸਹਿ ਆਪਣਾ ਕੀਨਾ। ਇਹਦੇ 'ਚ ਸ਼ਿਕਾਰੀ ਦਾ ਕਸੂਰ ਨਾ ਕੱਢਿਓ, ਇਹਦੇ 'ਚ ਕਸੂਰ ਤੁਹਾਡਾ ਤੇ ਸਾਡਾ ਹੈ ਜਿਹੜੇ ਸ਼ਿਕਾਰ ਹੋ ਗਏ।
ਕਦੇ ਕੋਈ ਕੰਪਨੀ ਕਹਿੰਦੀ ਹੈ ਜੀ ਦੋ ਸੌ ਇਕਵੰਜਾ ਰੁਪਈਆਂ ਦੇ ਵਿੱਚ ਤੁਹਾਨੂੰ ਸਮਾਰਟਫੋਨ ਦੇਵਾਂਗੇ, ਸਾਰੀ ਦੁਨੀਆ ਨੇ ਢਾਈ ਢਾਈ ਸੌ ਰੁਪਈਆ ਜਮ੍ਹਾਂ ਕਰਾਤਾ, ਦੋ ਸੌ ਇਕਵੰਜਾ 'ਚ ਫੋਨ ਮਿਲੇਗਾ। ਆਹ ਖੋਪੜਾ ਕਿੱਥੇ ਗਿਆ ਹੋਇਆ? ਦਿਮਾਗ ਲਾ ਲਓ ਥੋੜ੍ਹਾ ਜਿਹਾ ਵੀ ਢਾਈ ਸੌ ਰੁਪਈਏ 'ਚ ਉਹ 'ਚ ਬੈਟਰੀ, ਉਹ 'ਚ ਮਦਰਬੋਰਡ, ਉਹ 'ਚ ਸਕਰੀਨ, ਉਹ 'ਚ ਕੈਮਰੇ, ਉਹ 'ਚ ਰੈਮ, ਉਹ 'ਚ ਰੋਮ, ਸਾਰਾ ਕੁਝ ਉਹ ਕਿੱਥੋਂ ਪਾ ਦੇਣ ਢਾਈ ਸੌ ਰੁਪਈਏ 'ਚ? ਸਾਡਾ ਦਿਮਾਗ ਕੰਮ ਹੀ ਨਹੀਂ ਕਰਦਾ। ਫੇਸਬੁੱਕ ਦੇ ਉੱਪਰ ਦੁਨੀਆ ਭਰ ਦੀਆਂ ਐਡਾਂ, ਯੂਟਿਊਬ ਦੇ ਉੱਪਰ ਜਿਹੜੀ ਚੀਜ਼ ਮਿਨੀਮਮਲੀ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਦੀ ਹੀ ਆਊਗੀ ਲੋਜੀਕਲੀ, ਉਹਦੇ 'ਤੇ ਖਰਚਾ ਇੰਨਾ ਆਉਂਦਾ ਆ, ਉਹ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਦੀ ਐਡ ਲਾਉਂਦੇ ਆ, ਸਾਨੂੰ ਲੱਗਦਾ ਓ ਹੋ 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 ਬੜੀ ਸਸਤੀ ਮਿਲ ਰਹੀ ਹੈ, ਦੇ ਦਿਓ ਪੈਸੇ, ਉਹ ਮੁੜ ਕੇ ਚੀਜ਼ ਨਹੀਂ ਆਉਂਦੀ। ਐਵੇਂ ਆ ਲਾਟਰੀਆਂ ਨੇ। ਅੱਜ ਵੀ ਮੇਰੀ ਇੱਕ ਗੁਰਮੁਖ ਪਿਆਰੇ ਨਾਲ ਗੱਲਬਾਤ ਹੋ ਰਹੀ ਸੀ। ਤੁਸੀਂ ਲਾਓ ਅੰਦਾਜ਼ਾ, ਇੱਕ ਲਾਟਰੀ ਹੈ ਹਜ਼ਾਰ ਰੁਪਈਏ ਦੀ, ਵੀ ਤੁਹਾਨੂੰ ਤੁਸੀਂ ਦਸ ਰੁਪਈਏ ਲਾਣੇ ਹੈ ਤੇ ਤੁਹਾਨੂੰ ਬਦਲੇ ਦੇ ਵਿੱਚ ਹਜ਼ਾਰ ਰੁਪਈਏ ਮਿਲਣਗੇ, ਜਾਂ ਤੁਸੀਂ ਵੀਹ ਰੁਪਈਏ ਲਾਣੇ ਹੈ ਤੇ ਤੁਹਾਨੂੰ ਜੇ ਤੁਹਾਡੀ ਲਾਟਰੀ ਨਿਕਲ ਆਈ ਤਾਂ ਤੁਹਾਨੂੰ ਹਜ਼ਾਰ ਰੁਪਈਏ ਮਿਲਣਗੇ। ਠੀਕ ਹੈ ਜੀ। ਸੌ ਬੰਦਿਆਂ ਨੇ ਵੀਹ ਵੀਹ ਰੁਪਈਏ ਦੀ ਲਾਟਰੀ ਖਰੀਦੀ, ਲਾਟਰੀ ਵੇਚਣ ਵਾਲੇ ਕੋਲ ਕਿੰਨਾ ਇਕੱਠਾ ਹੋ ਗਿਆ? ਦੋ ਹਜ਼ਾਰ। ਲਾਟਰੀ ਕਿੰਨੇ ਦੀ ਹੈ? ਹਜ਼ਾਰ ਰੁਪਈਏ ਦੀ। ਖਰੀਦੀ ਕਿੰਨੇ ਜਣਿਆਂ ਨੇ? ਸੌ ਜਣਿਆਂ ਨੇ। ਸੌਆਂ ਚੋਂ ਨਿਕਲੇਗੀ ਕਿਹਦੀ? ਇੱਕ ਬੰਦੇ ਦੀ। ਕਿੰਨੇ ਪ੍ਰਤੀਸ਼ਤ ਚਾਂਸ ਨੇ ਕਿ ਸਾਡੀ ਲਾਟਰੀ ਨਿਕਲੇ ਸੌਆਂ ਚੋਂ? ਸਿਰਫ ਇੱਕ ਪਰਸੈਂਟ ਚਾਂਸ। ਚਾਂਸ ਤਾਂ ਫਿਫਟੀ ਫਿਫਟੀ ਵੀ ਰਿਸਕੀ ਹੈ। ਸਿੱਕਾ ਉਛਾਲੀਏ, ਦੋ ਹੀ ਚਾਂਸ ਨੇ, ਜਾਂ ਹੈੱਡ ਜਾਂ ਟੇਲ। ਉੱਥੇ ਵੀ ਰਿਸਕ ਹੈ ਵੀ ਟੇਲ ਵੀ ਆ ਸਕਦਾ, ਹੈੱਡ ਵੀ ਆ ਸਕਦਾ। ਤੇ ਜੇ ਚਾਂਸ ਇੱਕ ਡਾਇਸ ਚਾਰ ਮੂੰਹ ਵਾਲਾ ਉਹਨੂੰ ਸੁੱਟੀਏ ਤੇ ਚੌਥਾ ਹਿੱਸਾ ਚਾਂਸ ਰਹਿ ਜਾਂਦੇ ਨੇ, ਪੱਚੀ ਪਰਸੈਂਟ ਚਾਂਸ ਰਹਿ ਜਾਂਦੇ ਨੇ ਵੀ ਜੋ ਨੰਬਰ ਅਸੀਂ ਬੋਲਿਆ ਉਹ ਆਵੇ ਚਾਰਾਂ ਚੋਂ। ਐਵੇਂ ਹੀ ਜਦੋਂ ਹਜ਼ਾਰ ਲੋਕਾਂ ਨੇ ਲਾਟਰੀ ਪਾਈ ਹੈ ਤੇ ਚਾਂਸ ਕਿੰਨੇ ਪਰਸੈਂਟ ਰਹਿ ਗਏ? ਪੁਆਇੰਟ ਇੱਕ ਪਰਸੈਂਟ। ਜਦੋਂ ਦਸ ਹਜ਼ਾਰ ਲੋਕਾਂ ਨੇ ਲਾਟਰੀ ਪਾਈ ਹੈ ਤੇ ਪੁਆਇੰਟ ਜ਼ੀਰੋ ਇੱਕ ਪਰਸੈਂਟ। ਜਦੋਂ ਲੱਖ ਲੋਕਾਂ ਨੇ ਲਾਟਰੀ ਪਾਈ ਹੈ ਤੇ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ। ਜਦੋਂ ਕਰੋੜ ਲੋਕ ਲਾਟਰੀ ਪਾਉਣ ਵਾਲੇ ਬੈਠੇ ਨੇ ਫਿਰ ਕਿੰਨੇ ਕੁ ਪਰਸੈਂਟ ਚਾਂਸ ਹੈ ਜੀ ਲਾਟਰੀ ਨਿਕਲਣ ਦੇ? ਹੁਣ ਸੌ ਬੰਦਿਆਂ ਨੇ ਲਾਟਰੀ ਪਾਈ, ਦੋ ਹਜ਼ਾਰ ਰੁਪਈਆ ਲੋਕਾਂ ਨੇ ਟੋਟਲ ਜਮ੍ਹਾਂ ਕਰਾਤਾ, ਹਜ਼ਾਰ ਰੁਪਈਆ ਲਾਟਰੀ ਦਾ ਜਿਹਨੂੰ ਨਿਕਲਿਆ ਉਹ ਬੱਲੇ ਬੱਲੇ ਕਰਦਾ ਫਿਰਦਾ ਆ, ਬਾਕੀ ਲੋਕ ਕਹਿੰਦੇ ਵੀਹਾਂ ਦਾ ਘਾਟਾ ਪੈ ਗਿਆ, ਪਰ ਜਿਹਨੇ ਲਾਟਰੀ ਪਵਾਈ ਉਹ ਹਜ਼ਾਰ ਰੁਪਈਆ ਫ੍ਰੀ ਦਾ ਵੱਟੀ ਬੈਠਾ। ਇਹ ਖੇਡ ਹੈ, ਐਦਾਂ ਸਾਡਾ ਸ਼ਿਕਾਰ ਹੁੰਦਾ, ਆਪਾਂ ਕਰਾ ਲੈਂਦੇ ਹਾਂ। ਥਾਂ ਥਾਂ ਤੇ ਮਾਇਆ ਸਾਡਾ ਸ਼ਿਕਾਰ ਹਰ ਤਰੀਕੇ ਨਾਲ ਕਰਦੀ ਹੈ, ਭਾਵੇਂ ਉਹ ਤੁਹਾਨੂੰ ਕਿਸ਼ਤਾਂ ਦੇ ਵਿੱਚ ਫਲੈਟਾਂ ਦੇ ਨਾਂ ਤੇ ਪਰਲ ਕੰਪਨੀ ਆ ਕੇ ਤੁਹਾਡਾ ਸ਼ਿਕਾਰ ਕਰੇ, ਭਾਵੇਂ ਉਹ ਐਮ ਐਲ ਐਮ ਕੰਪਨੀਆਂ ਆ ਕੇ ਕਰਨ, ਭਾਵੇਂ ਉਹ ਇਨਵੈਸਟਮੈਂਟ ਵਾਲੀਆਂ ਕੰਪਨੀਆਂ ਆ ਕੇ ਕਰਨ ਵੀ ਆ ਜਾਓ ਇੰਨੇ ਪੈਸੇ ਇਨਵੈਸਟ ਕਰੋ, ਇੰਨੇ ਚਿਰ ਬਾਅਦ ਦੁੱਗਣੇ ਹੋ ਜਾਣਗੇ। ਠਾਹ ਠਾਹ ਕਰਕੇ ਆਪ ਵੀ ਪੈਸੇ ਲਾਉਂਦੇ ਹਾਂ, ਆਪ ਦੀਆਂ ਗਰੰਟੀਆਂ ਤੇ ਲੋਕਾਂ ਦੇ ਲਵਾਉਂਦੇ ਹਾਂ, ਮੁੜ ਕੇ ਕੰਪਨੀ ਨੇ ਤੁਹਾਡੀਆਂ ਗਰੰਟੀਆਂ ਥੋੜ੍ਹੀ ਦੇਖਣੀਆਂ, ਜਦੋਂ ਜਾਂਦੀ ਹੈ ਫਿਰ ਆਪਾਂ ਰੋਂਦੇ ਹਾਂ ਕਿ ਹੁਣ ਮੈਂ ਲੋਕਾਂ ਦਾ ਪੈਸਾ ਕਿੱਥੋਂ ਦਿਆਂ, ਕਿੰਨੀਆਂ ਸਿਰਦਰਦੀਆਂ ਪਾਲ ਲਈਆਂ ਸਿਰਫ ਇੱਕ ਮਾਇਆ ਦੀ ਖਾਤਰ।
ਸੌਖਾ ਤਰੀਕਾ ਕੀ ਹੈ? ਸੌਖਾ ਤਰੀਕਾ ਇਹ ਹੈ, ਘਾਲ ਖਾਏ, ਮਿਹਨਤ ਕਰੋ, ਕਿਛ ਹੱਥੋਂ ਦੇ। ਇਸ ਕੀਤੀ ਹੋਈ ਮਿਹਨਤ ਦੀ ਕਮਾਈ ਦੇ ਵਿੱਚੋਂ ਸਗੋਂ ਲੋੜਵੰਦਾਂ ਦੀ ਮਦਦ ਵੀ ਕਰਨੀ ਹੈ, ਉਹਨਾਂ ਦਾ ਸਹਾਰਾ ਵੀ ਬਣਨਾ। ਆਪਾਂ ਤਾਂ ਲੁੱਟਣ ਤੁਰ ਪਏ ਹਾਂ ਗਰੰਟੀਆਂ ਚੱਕ ਕੇ, ਇਸੇ ਕਰਕੇ ਤਾਂ ਦੁਖੀ ਹਾਂ ਜੀਵਨ 'ਚ ਬਹੁਤੇ ਜ਼ਿਆਦਾ। ਥਾਂ ਥਾਂ ਤੇ ਮਾਇਆ ਸਾਡਾ ਸ਼ਿਕਾਰ ਕਰ ਰਹੀ ਹੈ ਤੇ ਅਸੀਂ ਇਸ ਮਾਇਆ ਦੇ ਚੱਕਰ 'ਚ ਗਿਆਨ ਪਦਾਰਥ ਖੋਇਆ, ਠੱਗਿਆ ਮੁੱਠਾ ਜਾਏ। ਐਵੇਂ ਮਾਇਆ ਸਾਨੂੰ ਆਪਣੇ ਵਿੱਚ ਉਲਝਾ ਕੇ ਰੱਖਦੀ ਹੈ। ਆ ਜਿੰਨਾ ਕੁਝ ਅਸੀਂ ਇਕੱਠਾ ਕਰਨ ਲੱਗੇ ਆ, ਜਿਵੇਂ ਮੰਨ ਲਓ ਵੀ ਦੋ ਦੋ ਹਜ਼ਾਰ ਦੇ ਨੋਟ ਇਕੱਠੇ ਕਰਕੇ ਰੱਖੇ, ਪਿੱਛੇ ਜਿਹੇ ਹੋਏ ਸੀ ਨਾ ਪੰਜ ਪੰਜ ਸੌ ਦੇ ਨੋਟ ਇਕੱਠੇ ਕਰਕੇ ਔਰਤਾਂ ਨੇ ਘਰਾਂ 'ਚ ਰੱਖੇ, ਸਰਕਾਰ ਨੇ ਕਰਤਾ ਡੀਮੋਨੀਟਾਈਜ਼। ਜਦੋਂ ਡੀਮੋਨੀਟਾਈਜ਼ ਹੋਇਆ, ਹੁਣ ਪਤਾ ਔਰਤਾਂ ਨੂੰ ਵੀ ਹੈ ਵੀ ਇਹਨਾਂ ਨੋਟਾਂ ਦੀ ਕੀਮਤ ਮਰ ਜੇਗੀ, ਪਰ ਜੇ ਘਰ ਦੇ ਨੂੰ ਦੱਸਿਆ ਵੀ ਆਹ ਲਓ ਸਰਦਾਰ ਜੀ ਡੇਢ ਲੱਖ ਰੁਪਏ ਮੈਂ ਲੁਕੋ ਕੇ ਰੱਖਿਆ, ਤਾਂ ਗੁੱਤ ਪੱਟੀ ਜਾਏਗੀ ਵੀ ਦੱਸਿਆ ਕਿਉਂ ਨਹੀਂ। ਜੇ ਦੇਤਾ ਤਾਂ ਵੀ ਗੁੱਤ ਪੱਟੀ ਜਾਏਗੀ, ਪਰ ਜੇ ਨਾ ਦਿੱਤਾ ਤੇ ਫਿਰ ਇਹ ਪਿਆ ਪਿਆ ਮਿੱਟੀ ਹੈ। ਲਾਓ ਅੰਦਾਜ਼ਾ, ਇੱਥੇ ਜੋ ਕੁਝ ਇਕੱਠਾ ਕਰਨ ਦੇ ਚੱਕਰ 'ਚ ਅਸੀਂ ਆਪਣੀ ਆਤਮਾ ਨਾਲ ਖਿਲਵਾੜ ਕਰ ਰਹੇ ਹਾਂ, ਅਸੀਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਜਿਵੇਂ ਬਰਬਾਦ ਕਰ ਰਹੇ ਹਾਂ, ਲੇਖਾ ਦੇਣ ਲੱਗਿਆਂ ਪਤਾ ਲੱਗੇ ਵੀ ਇਸ ਸਾਰੇ ਦਾ ਕੋਈ ਮੁੱਲ ਪਿਆ ਹੀ ਨਹੀਂ, ਇਹ ਤਾਂ ਭੰਗਾਰ ਹੈ, ਇਹ ਤਾਂ ਕਬਾੜ ਹੈ। ਦੱਸੋ ਜੀ ਫਿਰ ਪਿੱਟਾਂਗੇ ਕਿ ਨਹੀਂ? ਹੋਣਾ ਇਦਾਂ ਹੀ ਹੈ। ਮਾਇਆ ਵਾਲੀ ਖੇਡ ਸਾਨੂੰ ਲੁੱਟ ਰਹੀ ਹੈ, ਸਾਨੂੰ ਠੱਗ ਰਹੀ ਹੈ, ਸਾਨੂੰ ਕੁਰਾਹੇ ਪਾ ਰਹੀ ਹੈ। ਇਹਦੇ ਤੋਂ ਬਚ ਕੇ ਇਸ ਮਾਇਆ ਨੂੰ ਆਪਣਾ ਦਾਸੀ ਬਣਾ ਕੇ ਰੱਖਣਾ ਹੈ। ਮਾਇਆ ਦਾਸੀ ਭਗਤਾਂ ਕੀ, ਇਹ ਤੁਹਾਡੇ ਲਈ ਹੈ, ਤੁਸੀਂ ਇਹਦੇ ਲਈ ਨਹੀਂ। ਮਾਇਆ ਦੀ ਖਾਤਰ ਆਪਣੀ ਜ਼ਮੀਰ ਦਾ ਸੌਦਾ, ਆਪ ਦੀ ਆਤਮਾ ਦਾ ਸੌਦਾ, ਆਪਣੇ ਸਵਾਸਾਂ ਦਾ ਸੌਦਾ ਨਾ ਕਰਿਓ। ਇਹ ਤੁਹਾਡੀ ਸੇਵਕ ਬਣ ਜਾਏ ਉਹ ਠੀਕ ਹੈ।